ਤਾਂ ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਜੋ ਕਿ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਇਹ ਜੋ ਬਿਆਨ ਤੋਂ ਬਾਅਦ ਹਲਚਲ ਤੇਜ਼ ਹੁੰਦੀ ਨਜ਼ਰ ਆਈ ਹੈ। ਸਾਡੇ ਨਾਲ ਕਿਸਾਨ ਆਗੂ ਰਵਨੀਤ ਸਿੰਘ ਬਰਾੜ ਫੋਨ ਲਾਈਨ ਤੇ ਜੁੜ ਚੁੱਕੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਤੋਂ Virsa Singh Valtoha ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਸਰ, ਤੁਹਾਡਾ ਦੋਵਾਂ ਦਾ ਹੀ Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਜੀ, ਧੰਨਵਾਦ ਜੀ।
ਬਰਾੜ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡਾ ਰੁਖ ਜਾਨਣਾ ਚਾਹੂੰਗੀ ਕਿ ਕੰਗਨਾ ਰਣੌਤ ਦੇ ਇਸ ਬਿਆਨ ਤੋਂ ਬਾਅਦ ਕੀ ਕੁਝ ਤੁਹਾਡੇ ਅਗਲੇ ਕਦਮ ਰਹਿ ਸਕਦੇ ਨੇ? ਕਿਉਂ ਕੰਗਨਾ ਰਣੌਤ ਤੇ ਅਜਿਹੇ ਬਿਆਨ ਹੁੰਦੇ ਨੇ ਕਿ ਹਲਚਲ ਤੇਜ਼ ਹੋ ਜਾਂਦੀ ਹੈ? ਕਿਉਂ ਕੰਗਨਾ ਰਣੌਤ ਦੇ ਨਿਸ਼ਾਨੇ ਤੇ ਕਿਸਾਨ ਰਹਿੰਦੇ ਨੇ?
ਬਿਲਕੁਲ ਮੈਮ, ਇਹਨੂੰ ਜਦੋਂ ਆਪਾਂ ਅੰਡਰਸਟੈਂਡ ਕਰਦੇ ਹਾਂ, ਪਹਿਲੀ ਵਾਰ ਨਹੀਂ ਹੋਇਆ। ਜਦੋਂ ਜਦੋਂ ਸਾਨੂੰ ਇਹਨਾਂ ਦੇ ਬਿਆਨਾਂ ਵਿੱਚੋਂ ਬੁਖਲਾਹਟ ਨਜ਼ਰ ਆਉਂਦੀ ਹੈ, ਕਿਉਂਕਿ ਜਦੋਂ ਉਹ ਬੁਖਲਾ ਜਾਂਦੇ ਆ ਜਾਂ ਉਹਨਾਂ ਨੂੰ ਲਾਈਮਲਾਈਟ ਦੀ ਲੋੜ ਹੈ, ਤਾਂ ਫਿਰ ਉਹ ਕੋਈ ਨਾ ਕੋਈ ਕੰਟਰੋਵਰਸ਼ੀਅਲ ਬਿਆਨ ਦਿੰਦੇ ਆ, ਜਿਹੜਾ ਉਹਨਾਂ ਨੂੰ ਜਿਹਦਾ ਖਮਿਆਜਾ ਉਹਨਾਂ ਨੂੰ ਚੰਡੀਗੜ੍ਹ ਏਅਰਪੋਰਟ ਤੇ ਵੀ ਭੁਗਤਣਾ ਪਿਆ ਸੀਗਾ, ਕਿਉਂਕਿ ਉਹਨੇ ਸਾਡੀਆਂ ਮਾਵਾਂ ਬਾਰੇ ਬੜੇ ਇਹੋ ਜਿਹੇ ਬਿਆਨ ਦਿੱਤੇ ਸੀਗੇ।
ਜੀ
ਤੇ ਹੁਣ ਜਿਹੜਾ ਕਹਿ ਰਹੇ ਆ ਖੇਤੀ ਕਾਨੂੰਨ ਵਾਪਸ ਲਿਆਉਣੇ ਚਾਹੀਦੇ ਆ, ਪਹਿਲੀ ਗੱਲ ਕੋਈ ਉਹ ਅਥਾਰਟੀ ਨਹੀਂ ਜਿਨ੍ਹਾਂ ਤੋਂ ਅਸੀਂ ਖੇਤੀ ਕਾਨੂੰਨ ਵਾਪਸ ਕਰਾਏ ਆ।
ਜੀ
ਵਰਲਡ ਦਾ ਪੀਸਫੁਲ ਪ੍ਰੋਟੈਸਟ ਹੋਇਆ ਸੀ, ਜਿਹੜਾ ਕਿ ਥਰੂ ਆਊਟ ਮੈਂ ਕਹਿੰਦਾ ਹਰ ਕੰਟਰੀ ਦੇ ਵਿੱਚ ਜਿਹਦੇ ਕਹਿੰਦੇ ਹੁੰਦੇ ਆ ਗੱਲਾਂ ਕੀਤੀਆਂ ਗਈਆਂ, ਜਿਹਦੇ ਬਾਰੇ ਕਿਹਾ ਗਿਆ ਵੀ ਇੰਨਾ ਪੀਸਫੁਲ ਪ੍ਰੋਟੈਸਟ ਕੋਈ ਹੋ ਨਹੀਂ ਸਕਦਾ। ਤੇ ਨਾਲ ਹੀ ਅਸੀਂ ਜਿਹੜੇ ਸਾਡੇ ਕਿਸਾਨ ਆਗੂ ਸੀ, ਉਹ ਇਸ ਗੱਲ ਨੂੰ ਸਮਝਾਉਣ ਦੇ ਵਿੱਚ ਸਫਲ ਰਹੇ ਸੀ ਸੈਂਟਰਲ ਗਵਰਨਮੈਂਟ ਨੂੰ ਵੀ ਇਹ ਖੇਤੀ ਕਾਨੂੰਨ ਆਮ ਵਰਗ ਲਈ, ਵਪਾਰੀ ਲਈ, ਮਜ਼ਦੂਰ ਲਈ, ਕਿਸਾਨਾਂ ਲਈ ਮਾੜੇ ਆ, ਤੇ ਇਹਦੇ ਕਰਕੇ ਉਹਨਾਂ ਨੇ ਵਾਪਸ ਲਏ ਸੀ।
ਬਿਲਕੁਲ
ਸੋ ਤੀਸਰੀ ਗੱਲ, ਕੰਗਨਾ ਰਣੌਤ ਜੀ ਇੱਕ ਹਿਮਾਚਲ ਦੇ ਵਿੱਚੋਂ ਐਮਪੀ ਚੁਣੇ ਗਏ ਆ।
ਜੀ
ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਵੀ ਉਹ ਉਸ ਸਟੇਟ ਤੇ ਕੇਂਦਰਿਤ ਰਹਿਣ, ਨਾ ਕਿ ਪੰਜਾਬ ਲਈ ਜਾਂ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ ਇਹੋ ਜਿਹੇ ਬਿਆਨ ਦੇਣ। ਚੌਥੀ ਗੱਲ, ਉਹਨਾਂ ਦੀ ਮੂਵੀ ਆ ਰਹੀ ਹੈ ਐਮਰਜੈਂਸੀ, ਜਿਹੜੀ ਕਿ ਕਾਫੀ ਦੇਰ ਤੋਂ ਸੈਂਸਰ ਬੋਰਡ ਨੇ ਰੋਕੀ ਹੋਈ ਹੈ। ਸੋ ਕਿਸੇ ਨਾ ਕਿਸੇ ਤਰੀਕੇ ਕੰਟਰੋਵਰਸੀ ਕ੍ਰੀਏਟ ਕਰਕੇ ਇੱਕ ਲਾਈਮਲਾਈਟ ਦੇ ਵਿੱਚ ਆਉਣਾ ਚਾਹੁੰਦੇ ਤਾਂ ਕਿ ਜਦੋਂ ਉਹ ਰਿਲੀਜ਼ ਹੋਵੇ ਤੇ ਲੋਕ ਉਹਨੂੰ ਵੱਧ ਤੋਂ ਵੱਧ ਦੇਖਣ। ਉਹਦੇ ਤੋਂ ਇੱਕ ਜਿਹੜਾ ਇਹਨਾਂ ਨੇ ਪਹਿਲਾਂ ਸੰਤ ਭਿੰਡਰਾਂ ਵਾਲਿਆਂ ਤੇ ਵੀ ਬਿਆਨ ਦਿੱਤਾ ਜਾਂ ਹੋਰ ਬਿਆਨ ਦਿੱਤੇ, ਇਹ ਸਾਰੇ ਇੱਕ ਲੜੀ ਹੈ, ਇੱਕ ਇਹ ਪ੍ਰਮੋਸ਼ਨਲ ਐਕਟ ਦੇ ਥਰੂ ਸਾਰੇ ਬਿਆਨ ਦੇ ਰਹੇ ਹੈ ਜੀ।
ਠੀਕ ਹੈ ਬਰਾੜ ਸਾਹਿਬ, ਲਗਾਤਾਰ ਸਾਡੇ ਨਾਲ ਬਣੇ ਰਹੋ। ਸ਼੍ਰੋਮਣੀ ਅਕਾਲੀ ਦਲ ਤੋਂ Virsa Singh Valtoha ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਤਾਂ ਵਲਟੋਹਾ ਸਾਹਿਬ, ਤੁਹਾਡਾ ਕੀ ਰਿਐਕਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਪੱਖੋਂ? ਤੁਸੀਂ ਆਪਣਾ ਕੀ ਪੱਖ ਇਸ ਚੀਜ਼ ਤੇ ਰੱਖਦੇ ਹੋ, ਕੰਗਨਾ ਰਣੌਤ ਦੇ ਜੋ ਬਿਆਨ ਦਿੱਤਾ ਜਿਸ ਤੋਂ ਬਾਅਦ ਇਹ ਹਲਚਲ ਤੇਜ਼ ਹੋਈ ਹੈ?
ਦੇਖੋ, ਇਹ ਕੁੜੀ ਬਿਆਨ ਦੇ ਦਿੰਦੀ ਹੈ ਤੇ ਅਸੀਂ ਸਾਰੇ ਲੱਗੇ ਰਹਿੰਦੇ। ਹੁਣ ਪਤਾ ਨਹੀਂ ਇਹਨੂੰ ਕਿਉਂ ਪੰਜਾਬ ਦੇ ਕਿਸਾਨਾਂ ਦਾ, ਪੰਜਾਬੀਆਂ ਦਾ ਤੇ ਖਾਸ ਕਰਕੇ ਸਿੱਖਾਂ ਦਾ ਇਹਨੂੰ ਫੋਬੀਆ ਹੋ ਗਿਆ।
ਜੀ।
ਔਰ ਇਹਨੂੰ ਕਿਉਂਕਿ ਪੰਜਾਬ ਜਿਹੜਾ ਆ, ਇਹ ਕਿਸਾਨੀ ਦੇ ਨਾਲ ਜੁੜਿਆ ਹੋਇਆ, ਕਿਸਾਨੀ ਕਿੱਤੇ ਦੇ ਨਾਲ ਜੁੜਿਆ ਹੋਇਆ ਸੂਬਾ ਆ, ਤੇ ਇੱਥੇ ਸਿੱਖ ਹੀ ਜਿਹੜੇ ਨੇ ਆਮ ਕਰਕੇ ਉਹ ਕਿਸਾਨੀ ਕਰਦੇ ਨੇ। ਪਰ ਭਾਵੇਂ ਕਿ ਜਿਹੜਾ ਦਿੱਲੀ ਕਿਸਾਨ ਮੋਰਚਾ ਚੱਲਿਆ ਉਹਦੇ ਵਿੱਚ ਹੋਰ ਵੀ ਪ੍ਰਦੇਸ਼ਾਂ ਤੋਂ ਕਿਸਾਨ ਸ਼ਾਮਲ ਸੀਗੇ, ਲੋਕ ਸ਼ਾਮਲ ਸੀਗੇ, ਪਰ ਉਹਦੇ 'ਚ ਜੇ ਆਪਾਂ ਕਹਿ ਦਈਏ ਕਿ ਸਰਵੇ ਸਰਵਾ ਰੋਲ ਜਿਹੜਾ ਆ ਉਹ ਪੰਜਾਬ ਦੇ ਕਿਸਾਨਾਂ ਨੇ ਨਿਭਾਇਆ। ਔਰ ਜਿਸ ਤਰ੍ਹਾਂ ਜ਼ਿਕਰ ਵੀ ਕੀਤਾ ਆ ਕਿ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਪਰ ਅਖੀਰ ਸਰਕਾਰ ਨੂੰ ਝੁਕਣਾ ਪਿਆ ਤੇ ਮਾਫੀ ਮੰਗ ਕੇ, ਕਿਸਾਨਾਂ ਕੋਲੋਂ ਮਾਫੀ ਮੰਗ ਕੇ ਉਹ ਜਿਹੜੇ ਕਾਨੂੰਨ ਨੇ ਉਹ ਵਾਪਸ ਲੈ ਗਏ।
ਜੀ
ਹੁਣ ਪਤਾ ਨਹੀਂ ਇਸ ਬੀਬੀ ਨੂੰ ਕੀ ਝੱਲ ਉੱਠਦਾ ਆ ਕਿ ਨਵੇਂ ਤੋਂ ਨਵੀਂ ਇਹ ਸਟੇਟਮੈਂਟ ਦਿੰਦੀ ਹੈ, ਜਿਹੜੀ ਕੇਵਲ ਤੇ ਕੇਵਲ ਜ਼ਹਿਰ ਘੋਲਣ ਵਾਲੀ ਹੁੰਦੀ ਹੈ, ਜਿਹੜੀ ਕੋਈ ਨਾ ਕੋਈ ਵਿਵਾਦ ਛੇੜਨ ਵਾਲੀ ਹੁੰਦੀ ਹੈ।
ਬਿਲਕੁਲ ਜੀ ਜੀ
ਪਿਛਲੇ ਦਿਨੀ ਵੀ ਇਹਨੇ ਸੰਤਾਂ ਮਹਾਂਪੁਰਸ਼ਾਂ ਬਾਰੇ, ਸੰਤ ਬਾਬਾ ਜਰਨੈਲ ਸਿੰਘ ਹੋਰਾਂ ਬਾਰੇ ਜਿਸ ਤਰ੍ਹਾਂ ਦੀ ਟਿੱਪਣੀ ਕੀਤੀ, ਤੇ ਫਰਜ਼ ਬਣਦਾ ਸੀਗਾ ਕਿ ਇੱਕ ਵਾਰ ਕੋਈ ਗਲਤੀ ਕਰ ਲਵੇ ਪਰਿਵਾਰ ਦਾ ਜੀ ਤੇ ਉਹਨੂੰ ਰੋਕਿਆ ਜਾਂਦਾ ਆ ਕਿ ਭਾਈ ਤੂੰ ਇਹ ਕਿਉਂ ਕਰਦਾ ਹੈ।
ਬਿਲਕੁਲ
ਪਹਿਲੀ ਤਾਂ ਗੱਲ ਇਹਦੇ ਪਰਿਵਾਰ ਨੂੰ ਰੋਕਣਾ ਚਾਹੀਦਾ ਸੀਗਾ, ਫਿਰ ਇਹਦੀ ਪਾਰਟੀ ਜਿਹੜੀ ਉਹ ਵੀ ਪਰਿਵਾਰ ਹੁੰਦਾ ਤੇ ਪਾਰਟੀ ਨੂੰ ਰੋਕਣਾ ਚਾਹੀਦਾ ਸੀਗਾ।
ਹਾਂਜੀ ਜੀ ਜੀ
ਇੱਕ ਵਾਰਾਂ, ਦੋ ਵਾਰਾਂ, ਤਿੰਨ ਵਾਰਾਂ, ਪਤਾ ਨਹੀਂ ਕਿੰਨੀ ਵਾਰਾਂ ਇਹਦੇ ਬਿਆਨ ਜਿਹੜੇ ਨੇ ਬੜੇ ਭੈੜੇ ਭੈੜੇ ਆ ਚੁੱਕੇ ਨੇ ਤੇ ਸ਼ਾਇਦ ਰੋਕਣ ਵਾਲਾ ਇਹਨੂੰ ਕੋਈ ਨਹੀਂ। ਅਸੀਂ ਤੇ ਇਹੀ ਬੇਨਤੀ ਕਰਾਂਗੇ ਕਿ ਇਹਨੂੰ ਰੋਕੋ, ਜੇ ਰੁਕਦੀ ਆ ਕੋਈ ਸੰਗਲ ਪਾਉਣ ਦੀ ਲੋੜ ਆ ਸੰਗਲ ਪਾ ਲਓ। ਹੁਣ ਕੁੜੀ ਆ, ਸ਼ਬਦ ਵਰਤਦਿਆਂ ਭੈੜੇ ਲੱਗੀਦਾ ਆ, ਹਾਂਜੀ, ਨਹੀਂ ਤੇ ਘੱਟੋ ਘੱਟ ਮੈਂਟਲ ਹਸਪਤਾਲ 'ਚ ਚੈੱਕ ਕਰਾ ਲਓ। ਐਮਪੀ ਤੇ ਵਿਚਾਰੀ ਬਣ ਗਈ ਹੈ, ਪਰ ਮੇਰਾ ਨਹੀਂ ਖਿਆਲ ਕਿ ਜਿਹੜਾ ਇਹਦਾ ਖਾਨਾ ਆ ਉਹ ਕਿਸੇ ਨਾ ਕਿਸੇ ਰੂਪ 'ਚ ਵੀ ਸਿਆਸੀ ਹੈ। ਇਹ ਹੋਰ ਹੀ ਖੇਡਾਂ ਖੇਡਣ ਵਾਲੀ ਹੈ। ਇਹ ਜਿਹੜੀ ਬੀਬੀ ਹੈ ਸਿਆਸਤ ਦੇ ਵਿੱਚ ਆ ਗਈ ਹੈ ਔਰ ਇਹਦੇ ਬਿਆਨ ਦੇ ਉੱਤੇ ਕੋਈ ਨਾ ਕੋਈ ਨਵੀਂ ਚਰਚਾ ਛਿੜ ਜਾਂਦੀ ਹੈ, ਇਹਨੂੰ ਫੇਮ ਮਿਲਦੀ ਹੈ, ਉਸੇ ਕਰਕੇ ਇਹ ਵਾਰ-ਵਾਰ ਜਿਹੜੀਆਂ ਸ਼ਰਾਰਤਾਂ ਕਰਦੀ ਹੈ।
ਜੀ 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 ਵਲਟੋਹਾ ਸਾਹਿਬ, ਇੱਕ ਬਹੁਤ ਅਹਿਮ ਸਵਾਲ ਹੈ ਕਿ ਕੰਗਨਾ ਰਣੌਤ ਆਏ ਦਿਨ ਅਜਿਹੇ ਬਿਆਨਬਾਜ਼ੀ ਦਿੰਦੀ ਹੈ ਜਿਸ ਦੇ ਨਾਲ ਮਾਹੌਲ ਵੀ ਖਰਾਬ ਹੁੰਦਾ ਹੈ, ਸਿਆਸਤ ਵੀ ਗਰਮਾ ਜਾਂਦੀ ਹੈ, ਪਰ ਭਾਜਪਾ ਕੰਗਣਾ ਦੀ ਬੋਲਬਾਣੀ ਨੂੰ, ਜ਼ੁਬਾਨ ਨੂੰ ਕੰਟਰੋਲ ਕਿਉਂ ਨਹੀਂ ਕਰ ਰਹੀ? ਭਾਜਪਾ ਕਿਉਂ ਪੱਲਾ ਝਾੜ ਲੈਂਦੀ ਹੈ ਕਿ ਜੀ ਇਹਨਾਂ ਦਾ ਨਿੱਜੀ ਬਿਆਨ ਹੈ? ਭਾਜਪਾ ਦੇ ਆਗੂ ਉਹਨਾਂ ਦੇ ਕੋਈ ਸਥਿਤੀ ਕੰਟਰੋਲ ਦੇ ਵਿੱਚ ਰੱਖਣ ਵਾਲੇ ਨਹੀਂ ਨੇ?
ਦੇਖੋ, ਮੇਰਾ ਖਿਆਲ ਹੈ ਕਿ ਜਿਹੜੇ ਵਿਚਾਰੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਉਹਨਾਂ ਦਾ ਹੀ ਆਉਂਦਾ ਕਿ ਉਹਦਾ ਨਿੱਜੀ ਬਿਆਨ ਹੈ ਤੇ ਹੋਊਗਾ ਵੀ ਨਿੱਜੀ, ਅਸੀਂ ਮੰਨ ਲਿਆ ਨਿੱਜੀ ਹੈ, ਪਰ ਜਦੋਂ ਕਿਸੇ ਤੁਸੀਂ ਪਾਰਟੀ ਦੇ ਨਾਲ ਜੁੜੇ ਹੋਵੋ ਔਰ ਏਡੇ ਸੰਵਿਧਾਨਕ ਅਹੁਦੇ ਤੇ ਹੋਵੋ ਤੇ ਉਹਦੇ ਉੱਤੇ ਰਹਿ ਕੇ ਤੁਸੀਂ ਅਜਿਹੇ ਸਟੇਟਮੈਂਟਾਂ ਦਿੰਦੇ ਜੇ ਤੇ ਫਿਰ ਜਿੰਨੇ ਵੀ ਉਸ ਪਾਰਟੀ ਨਾਲ ਜੁੜੇ ਹੋਏ ਲੋਕ ਨੇ, ਉਸ ਸਰਕਾਰ ਨਾਲ ਜੁੜੇ ਹੋਏ ਲੋਕ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇਸ ਵੇਲੇ ਕੇਂਦਰ ਦੇ ਵਿੱਚ ਸਰਕਾਰ 'ਚ ਹੈ, ਤੇ ਉਹ ਕੁਦਰਤੀ ਹੈ ਕਿ ਕਿਸੇ ਨਾ ਕਿਸੇ ਰੂਪ 'ਚ ਇਹ ਮੰਨਿਆ ਜਾਂਦਾ ਕਿ ਇਹਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ, ਕਿ ਜਾਣਬੁੱਝ ਕੇ ਨਹੀਂ ਰੋਕਿਆ ਜਾ ਰਿਹਾ ਜਾਂ ਇਹ ਰੋਕਿਆ ਵੀ ਨਹੀਂ ਰੁਕਦੀ।
ਜੀ ਜੀ ਬਿਲਕੁਲ,
ਤੇ ਜੇ ਜਾਣਬੁੱਝ ਕੇ ਨਹੀਂ ਰੋਕਿਆ ਜਾ ਰਿਹਾ ਤੇ ਇਹਦਾ ਮਤਲਬ ਹੈ ਕਿ ਕੁੜੱਤਣ ਭਰਨ ਲਈ ਉੱਪਰਲੇ ਲੈਵਲ ਤੱਕ ਰੋਲ ਨਿਭਾਇਆ ਜਾ ਰਿਹਾ ਹੈ, ਤੇ ਜੇ ਨਹੀਂ ਉਹਨਾਂ ਵੱਲੋਂ ਕੋਈ ਅਜਿਹਾ ਰੋਲ ਨਿਭਾਇਆ ਜਾ ਰਿਹਾ ਤੇ ਇਹ ਰੋਕਿਆ ਵੀ ਨਹੀਂ ਰੁਕਦੀ, ਤੇ ਫਿਰ ਸੰਗਲ ਸੁੰਗਲ ਪਾ ਲਓ। ਫਿਰ ਅਸੀਂ ਤੇ ਬੇਨਤੀ ਇਹੀ ਕਰ ਸਕਦੇ।
ਠੀਕ ਹੈ ਵਲਟੋਹਾ ਸਾਹਿਬ, ਸਾਡੇ ਨਾਲ ਕਿਸਾਨ ਆਗੂ ਰਵਨੀਤ ਸਿੰਘ ਬਰਾੜ ਵੀ ਲਗਾਤਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਤਾਂ ਬਰਾੜ ਸਾਹਿਬ, ਮੈਂ ਤੁਹਾਡਾ ਇੱਕ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਇੱਕ ਪੱਖ ਜਾਨਣਾ ਚਾਹੂੰਗੀ ਕਿ ਕੰਗਨਾ ਰਣੌਤ ਦੇ ਬਿਆਨ ਤੋਂ ਬਾਅਦ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਰਹਿ ਸਕਦੀ ਹੈ?
ਦੇਖੋ ਮੈਮ, ਇਹਦੇ ਤੇ ਐਸਕੇਐਮ ਜਲਦ ਮੀਟਿੰਗ ਕਰਨ ਜਾ ਰਹੀ ਹੈ, ਕਿਉਂਕਿ ਵਾਰ-ਵਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਵਾਰ-ਵਾਰ ਜਿਹੜਾ ਪੰਜਾਬ ਦਾ ਖਾਸ ਕਰ ਮਾਹੌਲ ਹੈ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਤੇ ਐਸਕੇਐਮ ਫਰਦਰ ਇੱਕ ਛੇਤੀ ਮੀਟਿੰਗ ਕਰਕੇ ਤੇ ਅਗਲਾ ਅਸੀਂ ਕੋਈ ਵੀ ਜਿਹੜੀ ਸਾਡੀ ਰਣਨੀਤੀ ਜਾਂ ਫੈਸਲਾ ਉਹ ਜਲਦ ਅਸੀਂ ਮੀਡੀਆ ਸਾਹਮਣੇ ਲੈ ਕੇ ਆਵਾਂਗੇ ਜੀ।
ਠੀਕ ਹੈ Ravneet Brar ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ Zee Punjab Haryana Himachal ਤੇ ਆਪਣਾ ਪੱਖ ਰੱਖਿਆ। ਤਾਂ Virsa Singh Valtoha ਸ਼੍ਰੋਮਣੀ ਅਕਾਲੀ ਦਲ ਤੋਂ ਫੋਨ ਲਾਈਨ ਤੇ ਜੁੜੇ ਹੋਏ ਨੇ। ਤੇ ਸਰ, ਤੁਹਾਡਾ ਵੀ ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ।